Hello, hi guys, welcome to my new vlog. ਤੇ ਕਿੱਦਾਂ ਤੁਸੀਂ ਸਾਰੇ, ਘੈਂਟ ਹੋ? ਤੇ ਅੱਜ ਆਪਾਂ ਚੱਲੇ ਹਾਂ ਜੀ ਆਪਣੇ ਘਰੇ ਸੁਲਤਾਨਪੁਰ ਲੋਧੀ। ਤੇ ਇੱਥੇ ਮੀਂਹ ਬਹੁਤ ਜ਼ਿਆਦਾ ਪੈਣ ਡਿਆ, ਤੁਸੀਂ ਵੇਖ ਹੀ ਸਕਦੇ ਹੋ। ਤੇ ਮੈਂ ਮੀਂਹ 'ਚ ਮੁੜ ਕੇ ਬੂਹਾ ਟੱਪਿਆ ਸੀਗਾ ਤੇ ਆਪਾਂ ਅੰਦਰ ਆ ਗਏ ਹਾਂ। ਤੇ ਹੁਣ ਆਪਾਂ ਢਾਬੇ ਤੇ ਆ ਗਏ ਹਾਂ। ਢਾਬੇ ਤੇ ਇਹ ਝੂਲਿਆਂ ਵਾਲਾ ਢਾਬਾ ਵਾ, ਇੱਥੇ ਝੂਲੇ ਦੇਵਾਂਗੇ ਆਪਾਂ ਫਤਿਹ ਹੋਣਾਂ ਨੂੰ ਤੇ ਗੁੱਗੂ ਹੋਣਾਂ ਨੂੰ, ਤੇ ਆਪ ਵੀ ਝੂਲੇ ਲਵਾਂਗੇ। ਤੁਸੀਂ ਵੇਖ ਸਕਦੇ ਹੋ ਕਿੰਨੇ ਖੁਸ਼ ਹੋ ਕੇ ਝੂਟੇ ਲੈਂਦੇ ਆ। ਤੇ ਉਹ ਫਤਿਹ, ਕਿੱਦਾਂ ਲੈ ਨਜ਼ਾਰੇ ਆਉਂਦੇ? ਉਹ ਮੈਂ ਲੈਣ ਡਿਆ ਜੀ ਝੂਟੇ। ਤੇ ਤੁਸੀਂ ਦੇਖ ਹੀ ਸਕਦੇ ਹੋ ਕਿਸ ਤਰ੍ਹਾਂ ਇਹਨਾਂ ਨੇ ਉੱਤੇ ਐਨਕਾਂ ਲਾਈਆਂ। ਤੇ ਤੁਸੀਂ ਮੈਂ ਵੇਖ ਹੀ ਸਕਦੇ ਕਿੱਡੀ ਤੇਜ਼ ਆ ਉਹ ਝੂਲਾ ਭਜਾਉਣ ਡਿਆ ਵਾ। ਤੇ ਇੱਧਰੋਂ ਵੀ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਆਪਾਂ ਹੋਟਲ ਤੇ, ਢਾਬੇ ਤੇ ਰੁਕੇ ਸੀ, ਇੱਧਰ ਨਾਲ ਹੀ ਹਾਈਵੇ ਆ। ਤੇ ਉਹ ਸਾਹਮਣੇ ਸਾਡੀ ਗੱਡੀ ਖਲੋਤੀ ਆ ਉਰਲੀ i20, ਤੇ ਆਹ ਮਾਸੀ ਤੁਰੇ ਆਉਂਦੇ ਆ। ਤੇ ਇੱਥੇ ਬਤਾਊਂ ਬੜੇ ਜ਼ਿਆਦਾ ਲੱਗੇ ਸੀਗੇ। ਤੇ ਆਹ ਝੂਲੇ ਤੇ ਹੁਣ ਮੈਂ ਝੂਟੇ ਦੇਣ ਡਿਆ ਇਹਨਾਂ ਨੂੰ। ਤੇ ਆਹ ਮੈਂ ਝੋਲੇ ਬੈਗ ਚੁੱਕ ਕੇ ਦੂਜੇ ਝੂਲੇ ਤੇ ਰੱਖ ਤੇ, ਤੇ ਇੱਧਰ ਭਾਬੀ ਝੂਲੇ ਲੈਣ ਡਈ ਆ। ਤੇ ਹੁਣ ਤੁਸੀਂ ਦੇਖ ਹੀ ਸਕਦੇ ਹੋ ਬਤਾਊਂ ਕਿੰਨੇ ਲੱਗੇ ਇੱਧਰ, ਤੇ ਮਾਹੌਲ ਵੀ ਠੀਕ ਠਾਕ ਜਿਹਾ ਹੀ ਆ। ਤੇ ਇੱਧਰ ਨਜ਼ਾਰੇ ਲੈਣ ਡਏ ਆ ਜਵਾਨ, ਤੇ ਇੱਧਰ ਕੋਮਲ ਚਿਪਸ ਲੈ ਆਇਆ ਵਾ, ਤੇ ਆਪਾਂ ਚਿਪਸ ਚੁਪਸ ਖਾਂਦੇ ਹੁਣ। ਆ ਖਾ ਲਿਆ। ਤੇ ਆ ਹੁਣ ਆਪਾਂ ਵੀ ਚਿਪਸ ਚੁਪਸ ਖਾਂਦੇ ਆ। ਤੇ ਆਪਾਂ ਆ ਗਏ ਹੁਣ ਢਾਬੇ ਦੇ ਬਾਹਰ, ਮੀਨਿੰਗ ਜਿੱਥੇ ਆਪਾਂ ਚਾਹ ਚੂਹ ਪੀਣੀ ਆ। ਆਹ ਮੈਂ ਬੈਠਾ, ਭਾਬੀ ਬੈਠੀ ਆ ਤੇ ਆਹ ਫਤਿਹ ਬੈਠਾ ਵਾ। ਇਹਨਾਂ ਨੂੰ ਚੂਪੇ ਲੈ ਕੇ ਦਿੱਤੇ ਸੀ, ਖਾ ਲੈਣ ਮੰਗਦੇ ਸੀ। ਤੇ ਤੁਸੀਂ ਵੇਖ ਹੀ ਸਕਦੇ ਹੋ। ਤੇ ਆਹ ਕੋਮਲ ਬੈਠਾ ਵਾ ਤੇ ਉਹ ਮਾਸੀ ਉੱਧਰ।
ਤੇ ਆਪਾਂ ਇੱਥੇ ਚਾਹ ਪਾਣੀ ਪੀਣਾ। ਤੇ ਕਈ ਮੇਰੇ ਵੀਰ ਵੀਡੀਓ ਵੇਖ ਕੇ ਲਾਈਕ, ਕਮੈਂਟ, ਸਬਸਕ੍ਰਾਈਬ ਨਹੀਂ ਕਰਦੇ, ਸ਼ੇਅਰ ਵੀ ਨਹੀਂ ਕਰਦੇ। ਉਹ ਇਵੇਂ ਨਾ ਕਰਿਆ ਕਰੋ, ਜ਼ਰੂਰ ਕਰਿਆ ਕਰੋ ਤੇ ਮੈਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਆਪਾਂ ਆ ਗਏ ਹਾਂ ਜੀ ਹੁਣ ਬਤਕ ਇਹ ਫੜਨ ਡਏ ਸੀਗੇ ਬਤਕ। ਇਹ ਦੋਵੇਂ ਹੀ ਨਾ ਇਹਦੇ ਪਿੱਛੇ ਲੱਗ ਗਏ। ਜੇ ਵੱਡੀ ਬਤਕ ਹੁੰਦੀ ਤੇ ਉਹਨੇ ਬਤਕ ਨੇ ਇਹਨਾਂ ਦੇ ਦੰਦੀ ਵੱਢ ਦੇਣੀ ਸੀਗੀ। ਤੇ ਤੁਸੀਂ ਦੇਖ ਹੀ ਸਕਦੇ ਹੋ, ਇਹ ਅੱਧਾ ਘੰਟਾ ਪੂਰਾ ਬਤਕ ਪਿੱਛੇ ਲੱਗੇ ਦੋਵੇਂ ਜਣੇ, ਦੋਵੇਂ ਜਣੇ ਲੱਗੇ। ਤੁਸੀਂ ਹੁਣ ਜਿਸ ਤਰ੍ਹਾਂ ਕਿ ਵੇਖ ਹੀ ਸਕਦੇ ਹੋ, ਬਤਕ ਲੰਘ ਗਈ ਆ ਆਪਣੇ ਪੈਰਾਂ ਦੇ ਕੋਲ ਹੀ। ਤੇ ਉੱਧਰ ਚਾਹ ਬਣਦੀ ਆ ਹੋਟਲ, ਢਾਬੇ 'ਚ। ਤੇ ਆਹ ਢਾਬੇ ਦਾ ਬੋਰਡ ਲੱਗਾ ਵਾ, ਬੋਰਡ। ਤੇ ਇਹ ਉਹ ਵੜ ਗਿਆ ਗੁੱਗੂ ਥੱਲੇ, ਗੁਰਵੀਰ ਥੱਲੇ, ਤੇ ਫਤਿਹ ਉੱਧਰ ਉੱਤੇ ਆ। ਤੇ ਆਪਣਾ ਜੇ ਮੇਰੀਆਂ ਵੀਡੀਓ ਤੁਹਾਨੂੰ ਪਸੰਦ ਲੱਗਦੀਆਂ, ਵਧੀਆ ਲੱਗਦੀਆਂ ਵਾ, ਤੇ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਵੀ ਕਰਦਿਆ ਕਰੋ ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੇ ਹੁਣ ਆਪਣੀ ਚਾਹ ਆਉਣ ਵਾਲੀ ਆ। ਆਪਣੀ ਚਾਹ ਜੀ ਹੁਣ ਆ ਚੁੱਕੀ ਆ। ਚਾਹ ਤੇ ਪਕੌੜੇ ਹੀ ਨਾਲ ਆਪਾਂ ਰੱਖੇ, ਮੰਗਾਏ, ਤੇ ਆਪਾਂ ਉਹਨੂੰ ਲੈਣ ਗਏ ਆ ਗੁਰਫਤਿਹ ਨੂੰ। ਤੇ ਆਪਾਂ ਚਾਹ ਪਾਣੀ ਪੀਂਦੇ ਹਾਂ ਹੁਣ। ਤੇ ਆਪਾਂ ਹੁਣ ਚਾਹ ਪਾਣੀ ਪੀ ਕੇ ਮਿਲਦੇ ਹਾਂ। ਆਪਾਂ ਜੀ ਹੁਣ ਇੱਥੇ ਝੂਲੇ ਲੱਗੇ ਸੀ ਵਾਹਵਾ, ਆਪਾਂ ਇੱਥੇ ਝੂਟੇ ਲੈਣ ਲੱਗ ਪਏ। ਇਹ ਛੋਟਾ ਹੀ ਬੜਾ ਸੀ, ਮੇਰੀਆਂ ਲੱਤਾਂ ਥੱਲੇ ਲੱਗਣ ਦੀਆਂ ਸੀ। ਤੇ ਫਿਰ ਮੈਂ ਉਹ ਆਪਣੀ ਗੱਡੀ ਖਲੋਤੀ ਸਾਹਮਣੇ, i20, ਉਹ ਅਗਲੇ ਸਾਹਮਣੇ ਖਲੋਤੀ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰੇ। ਆਪਾਂ ਗੁਰਦੁਆਰੇ ਆ ਚੁੱਕੇ ਹਾਂ ਜੀ। ਤੁਸੀਂ ਜਿਸ ਤਰ੍ਹਾਂ ਕਿ ਦੇਖ ਹੀ ਸਕਦੇ ਹੋ, ਇਹ ਸ਼ਹੀਦਾਂ ਸਿੰਘਾਂ ਦਾ ਗੁਰਦੁਆਰਾ ਵਾ। ਇਹ ਮਖੂ ਦੇ ਹਾਈਵੇ ਦੇ ਵਿੱਚ ਵਿੱਚ ਆਉਂਦਾ ਵਾ, ਮਖੂ ਦੇ ਰੋਡ ਦੇ ਵਿੱਚ ਵਿੱਚ, ਜਿੱਥੇ ਮਖੂ ਦੀਆਂ ਕੈਂਚੀਆਂ ਨੀ ਕੈਂਚੀਆਂ, ਉੱਧਰੋਂ ਤੁਸੀਂ ਮੁੜ ਜਾਣਾ ਵਾ ਖੱਬੇ ਪਾਸੇ। ਖੱਬੇ ਪਾਸੇ ਨੂੰ ਫਿਰ ਪੁਲ ਚੜ੍ਹਨਾ ਵਾ, ਪੁਲ ਦੇ ਉੱਤੇ ਆ ਜਾਣਾ ਗੁਰਦੁਆਰਾ। ਪੁਲ ਦੇ ਮੀਨਿੰਗ ਥੱਲੇ ਸੜਕ ਤੇ। ਤੇ ਇਹ ਹੁਣ ਝਾੜੂਆਂ ਦਾ ਵੇਖੋ ਕੀ ਹਾਲ ਕਰਨ ਡਏ ਆ। ਤੇ ਤੁਸੀਂ ਦੇਖ ਹੀ ਸਕਦੇ ਹੋ।
ਉਹ ਝਾੜੂ ਖੁੱਲ੍ਹਿਆ ਹੋਇਆ ਸੀਗਾ। ਭਾਬੀ ਉਹਨੂੰ ਆਂਹਦੇ ਕਿ ਝਾੜੂ ਰੱਖ ਦੇ ਤੇ ਉਹ ਬੋਕਰ ਰੱਖ ਦੇ ਤੇ ਝਾੜੂ ਫੜ ਲਾ। ਤੇ ਉਹ ਆਂਹਦੇ ਸੀ, ਨਹੀਂ, ਅਸੀਂ ਬੋਕਰ ਹੀ ਫੜਨੀ ਆ। ਭਾਬੀ ਆਂਹਦੀ, ਚੱਲ ਫੜ ਲਓ ਫਿਰ। ਤੇ ਫਿਰ ਹੁਣ ਸ਼ਰਾਰਤੀ ਬਹੁਤ, ਇੱਕ ਤੇ ਛਾਲਾਂ ਬੜੀਆਂ ਮਾਰਦੇ ਉੱਤੋਂ ਉੱਤੋਂ। ਤੁਸੀਂ ਵੇਖ ਹੀ ਸਕਦੇ ਹੋ। ਤੇ ਕਈ ਮੇਰੇ ਵੀਰ ਵੀਡੀਓ ਵੇਖ ਕੇ ਲਾਈਕ, ਕਮੈਂਟ, ਸਬਸਕ੍ਰਾਈਬ ਨਹੀਂ ਕਰਦੇ, ਜ਼ਰੂਰ ਕਰਿਆ ਕਰੋ। ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਖਤਮ।